ਜੋ ਜਾਨਵਰ ਰੇਬਿਡ ਹਲਕਾਏ ਹੋਏ ਜਾਨਵਰ ਹੁੰਦੇ ਆ, ਉਹਨਾਂ ਨੂੰ ਜ਼ਿਆਦਾ ਗੁੱਸਾ ਆਉਂਦਾ, ਜਿੱਦਾਂ ਆਪਾਂ ਦੇਖਦੇ ਹਾਂ ਉਹ ਵੱਢਣ ਨੂੰ ਤੁਰਦੇ ਆ ਸਾਰਿਆਂ ਨੂੰ।
ਹੂੰ ਹਾਂ ਬਿਲਕੁਲ।
ਹਾਂਜੀ, ਜ਼ਿਆਦਾ ਗੁੱਸਾ ਆਉਂਦਾ ਉਹਨਾਂ ਨੂੰ, ਉਹਨਾਂ ਦੀ ਲਾਰਾਂ ਕਾਫੀ ਜ਼ਿਆਦਾ ਵਗਦੀਆਂ ਨੇ।
ਇਦਾਂ?
ਹਾਂਜੀ, ਲਾਰਾਂ ਬਹੁਤ ਜ਼ਿਆਦਾ ਵਗਦੀਆਂ ਨੇ ਤੇ ਉਹ ਉਹਨਾਂ ਜਾਨਵਰਾਂ ਕੋਲੋਂ ਸਾਨੂੰ ਦੂਰ ਰਹਿਣਾ ਚਾਹੀਦਾ। ਤੇ ਪਪੀ ਦਸ ਤੋਂ ਬਾਰਾਂ ਹਫ਼ਤੇ ਦਾ ਹੋ ਜੇ ਤਾਂ ਉਹਨੂੰ rabies vaccine ਲੱਗ ਜਾਂਦੀ ਹੈ।
ਹਾਂ।
ਇਹ ਐਂਟੀ rabies ਵੈਕਸੀਨੇਸ਼ਨ ਹੈ, ਤਾਂ ਕਿ ਫਿਰ ਜਿਹੜਾ ਕੋਈ ਕੁੱਤਾ ਜੇ ਵੱਢ ਵੀ ਲਏ ਤਾਂ ਉਹਦੇ ਬਾਅਦ ਸਾਨੂੰ ਕਰਾਉਣੀ ਤਾਂ ਚਾਹੀਦੀ ਹੈ, ਬਟ ਇਹ ਵਾਲੀ ਵੈਕਸੀਨੇਸ਼ਨ भी उनको ਪ੍ਰੋਟੈਕਟ करती है।
ਓਕੇ। ਹੂੰ ਓਕੇ। ਹਾਂਜੀ, ਲਓ ਜੀ, ਅੱਜ ਲੈ ਕੇ ਆਇਆ ਤੁਹਾਡੇ ਵਾਸਤੇ ਇੱਕ ਨਵੀਂ ਜੀ ਵੀਡੀਓ। ਖੜਿਆ ਲੁਧਿਆਣਾ ਯੂਨੀਵਰਸਿਟੀ ਦੇ ਵਿੱਚ। ਇੱਥੋਂ ਦੇ ਸਟੂਡੈਂਟ ਨੇ ਜਿਹੜੇ ਡਾਕਟਰੀ ਕਰਦੇ ਨੇ, ਮੈਂ ਤੁਹਾਨੂੰ ਪੰਜਾਬੀ ਚ ਕਹਿ ਦੇਣਾ, ਐਨੀਮਲ ਯੂਨੀਵਰਸਿਟੀ ਦੇ ਵਿੱਚੋਂ ਜੀ ਆਪਣਾ।
हाँ जी,
ਹਾਂ, ਐਨੀਮਲ ਯੂਨੀਵਰਸਿਟੀ ਦੇ ਵਿੱਚ ਜਿਹੜੀ ਲੁਧਿਆਣਾ ਬਣੀ ਹੋਈ ਆ, ਉਹਦੇ ਸਟੂਡੈਂਟ ਨੇ ਇੱਥੇ ਇਹਨਾਂ ਨੇ ਸਟਾਲ ਲਾਈ ਹੋਈ ਆ, ਉਹ ਜਾਣਕਾਰੀ ਦੇ ਰਹੇ ਨੇ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਕਾਹਦੀ ਕਾਹਦੀ ਜਾਣਕਾਰੀ ਉਹ ਦੇ ਰਹੇ ਆ ਕਿ ਜਿਹਦਾ ਡੌਗ ਬਾਰੇ ਅੱਜ ਇਹਨਾਂ ਦੇ ਇੱਥੇ ਪਏ ਨੇ ਪੈਪਲੈਂਟ ਨਾ, rabies ਦੇ ਬਾਰੇ ਆਪਾਂ ਜਾਣਕਾਰੀ ਪਹਿਲੇ ਇਹਦੀ ਲੈ ਲੈਂਦੇ ਹਾਂ ਨਾ। ਆਹ ਦਿਖਾਈ ਬਾਈ, ਆਹ ਦੇਖੋ, ਆਪਾਂ ਇਸ ਦੀ ਗੱਲਬਾਤ ਕਰਦੇ ਹਾਂ ਸ਼ੁਰੂ ਹਨਾ, ਬਾਕੀ ਗੱਲਬਾਤਾਂ ਚੱਲਦੀਆਂ ਰਹਿੰਦੀਆਂ ਨੇ। ਹਾਂਜੀ, ਆਪਣਾ ਡਾਕਟਰ ਸਾਹਿਬ, ਕੀ ਹਾਲ ਚਾਲ ਨੇ ਜੀ?
ठीक है, हम सारे
ਕਿੱਥੋਂ ਆਏ ਆਪਾਂ?
लुधियाना से ही हैं हम, College of veterinary science GADVASU से।
Ludhiana university. ਓਕੇ।
हाँ जी।
ਤੇ ਕਿੰਨਾ ਚਿਰ ਹੋ ਗਿਆ ਆਪਾਂ ਨੂੰ ਇੱਥੇ ਟ੍ਰੇਨਿੰਗ ਲੈਣੇ ਆਪਾਂ?
अ, नहीं नहीं, अभी जो बी वी एस सी कर रहे हैं तो अभी हम फोर्थ ईयर में हैं।
Study ਕਰਦੇ ਹੋ?
तो ये हमारा एक इंटरनेशनल वेटनरी स्टूडेंट्स एसोसिएशन I V S A, ये एक, एक इंटरनेशनल ऑर्गेनाइजेशन है, सारे जो वेटनरी बच्चे पढ़ते हैं उनकी।
ਆ ਉੱਪਰ ਲੱਗਿਆ ਨਾ, ਇਹ ਵੀ ਦਿਖਾ ਦੇ। ਅੱਛਾ ਜੀ। ਉਨਕੀ, ਠੀਕ ਹੈ,
तो हाँ जी, तो उसका एक हिस्सा लोकल चैप्टर लुधियाना के लिए I V S A Ludhiana का पार्ट है हम लोग। और आज हमने स्टॉल लगाया है कि हम rabies की अवेयरनेस दे रहे हैं लोगों को कि rabies एक बहुत खतरनाक बीमारी है, पालतू जानवरों के लिए भी और जो स्ट्रे डॉग्स हैं उनके लिए भी।
ਠੀਕ ਹੈ ਜੀ ਜੀ।
अगर वो वो काट लेते हैं, इंसानों में भी बहुत ज़्यादा खतरनाक चली जाती है ये तो।
ਹੂੰ ਇਹਦੇ ਜਿੱਦਾਂ ਤੁਸੀਂ ਆਹ ਲਾਇਆ ਨਾ, ਪਹਿਲਾਂ ਜਾਨਵਰਾਂ ਦੇ ਵਿੱਚ ਜਿਹੜੇ ਲੱਛਣ ਹੁੰਦੇ ਨੇ rabies ਦੇ, ਇਹਦੇ ਬਾਰੇ ਥੋੜਾ ਜਿਹਾ ਖੁੱਲ੍ਹ ਕੇ ਗੱਲ ਕਰੋ।
हाँ जी, ਜੋ ਜੋ ਜਾਨਵਰ ਰੇਬਿਡ ਹਲਕਾਏ ਹੋਏ ਜਾਨਵਰ ਹੁੰਦੇ ਆ, ਉਹਨਾਂ ਨੂੰ ਜ਼ਿਆਦਾ ਗੁੱਸਾ ਆਉਂਦਾ, ਜਿੱਦਾਂ ਆਪਾਂ ਦੇਖਦੇ ਹਾਂ ਉਹ ਵੱਢਣ ਨੂੰ ਤੁਰਦੇ ਆ ਸਾਰਿਆਂ ਨੂੰ।
ਹੂੰ ਹਾਂ ਬਿਲਕੁਲ।
ਹਾਂਜੀ, ਜ਼ਿਆਦਾ ਗੁੱਸਾ ਆਉਂਦਾ ਉਹਨਾਂ ਨੂੰ, ਉਹਨਾਂ ਦੀ ਲਾਰਾਂ ਕਾਫੀ ਜ਼ਿਆਦਾ ਵਗਦੀਆਂ ਨੇ।
ਇਦਾਂ?
ਹਾਂਜੀ, ਲਾਰਾਂ ਬਹੁਤ ਜ਼ਿਆਦਾ ਵਗਦੀਆਂ ਨੇ ਤੇ ਉਹ ਉਹਨਾਂ ਜਾਨਵਰਾਂ ਕੋਲੋਂ ਸਾਨੂੰ ਦੂਰ ਰਹਿਣਾ ਚਾਹੀਦਾ। ਤੇ ਇਹ ਸਾਰੇ ਉਹਨਾਂ ਦੇ ਲੱਛਣ ਹੈ ਤਾਂ ਕਿ ਹਮ उन लोगों से दूर रहें, ਤਾਂ ਕਿ ਸਾਨੂੰ ਵੱਢਣ ਵੱਢ ਨਾ ਲਈਏ ਉਹ।
ਠੀਕ ਹੈ, ਠੀਕ ਹੈ। ਹੋ ਇਹ ਇੱਕ ਤਾਂ ਲਾਰਾ ਹੋ ਗਿਆ, ਉਹਨਾਂ ਦਾ ਗੁੱਸਾ ਹੋ ਗਿਆ ਨਾ, ਤੇ ਹੋਰ ਕੀ ਉਹਦਾ ਲੱਛਣ ਹੁੰਦੇ ਇਦਾਂ ਦੇ?
ਹਾਂਜੀ, ਜੇ ਜ਼ਿਆਦਾ ਖਤਰਨਾਕ ਬਿਮਾਰੀ ਹੋ ਜਾਏ ਤਾਂ ਉਹ ਅ, ਲਕਵਾ ਵੀ ਉਹਨੂੰ ਹੋ ਸਕਦਾ, ਪੈਰਾਲਾਈਜ਼।
ਹੋ ਜਾਂਦਾ ਜੇ ਜ਼ਿਆਦਾ ਮੰਨ ਲਓ rabies ਦਾ ਪ੍ਰਭਾਵ ਹੋਵੇ ਉੱਤੇ, ਤਾਂ ਉਹ ਜ਼ਿਆਦਾ ਉਹਨੂੰ ਲਕਵਾ ਮਾਰ ਜਾਂਦਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਉਹ ਤੋਂ ਬਚਣ ਵਾਸਤੇ ਕੀ ਕਰਨਾ ਚਾਹੀਦਾ? ਜਾਂ ਪਹਿਲੀ ਗੱਲ ਤਾਂ ਇਹ ਦੱਸੋ ਉਹਨੂੰ, ਉਹ ਤੋਂ ਬਚਣ ਦੀ ਬਾਅਦ ਦੀ ਗੱਲ ਕਰਾਂਗੇ ਆਪਾਂ, ਵੀ ਜੇ ਆਪਾਂ ਘਰੇ ਡੌਗ ਰੱਖਿਆ, ਉਹਨੂੰ ਇਹਨਾਂ rabies ਦੇ ਲੱਛਣਾਂ ਤੋਂ ਬਚਾਉਣ ਵਾਸਤੇ, rabies ਦੀ ਬਿਮਾਰੀ ਤੋਂ ਬਚਾਅ ਰੱਖਣ ਵਾਸਤੇ ਕੀ ਕਰਨਾ ਚਾਹੀਦਾ?
ਹਾਂਜੀ। ਐਂਟੀ rabies ਦੀ ਵੈਕਸੀਨ ਉਹ ਅ, ਸਾਰੇ ਜਾਨਵਰਾਂ ਨੂੰ ਲੱਗਦੀ ਹੈ ਛੋ ਛੋਟੇ ਹੋਤੇ, ਤਾਂ ਕਿ ਜੇ ਵੱਢ ਵੀ ਲਏ, ਜੇ ਕੋਈ ਹਲਕਾਇਆ ਹੋਇਆ ਜਾਨਵਰ ਦੂਜੇ ਸਾਡੇ ਤੁਹਾਡੇ ਕੁੱਤੇ ਨੂੰ ਵੱਢ ਲਏ ਤਾਂ ਉਹਦੇ ਇਹ ਪੰਜ ਦਿਨ ਦੀ ਵੈਕਸੀਨ ਲੱਗਦੀ ਹੈ ਆਰੀ।
ਠੀਕ ਹੈ, ਠੀਕ ਹੈ। ਹੂੰ ਹੂੰ ਅੱਛਾ ਜੀ, ਓਕੇ।
ਹਾਂਜੀ, ਤੇ ਇਹ ਕੋਰਸ ਕੰਪਲੀਟ ਕਰਨਾ ਹੁੰਦਾ ਹੈ ਨਾਲੇ ਨਾਲੇ।
ਜੇ ਮੰਨ ਲਓ ਜਿਹਨੂੰ ਵੱਢ ਲਵੇ, ਮੈਨੂੰ ਥੋੜਾ ਜਿਹਾ ਨਾ ਤੁਸੀਂ rabies ਜਿਹੜਾ ਪੱਪੀ ਦੀ ਗੱਲਬਾਤ ਕਰਦੇ ਆ, ਡੌਗ ਦੀ ਗੱਲਬਾਤ ਕਰ ਰਹੇ ਹਾਂ, ਘਰ ਰੱਖਿਆ ਹੋਇਆ, ਉਹਦਾ ਕੀ ਪ੍ਰੋਸੈਸ ਆ ਜੇ ਆਪਾਂ ਉਹਨੂੰ rabies ਤੋਂ ਬਚਾ ਕੇ ਰੱਖਣਾ?
ਹਾਂਜੀ, ਜਿਹਨੂੰ ਵੱਢ ਲਵੇ। ਹਾਂਜੀ, ਉਹਨਾਂ ਦਾ rabies ਤੋਂ ਬਚਾ ਕੇ ਰੱਖਣਾ, ਉਹ ਵੈਕਸੀਨ ਲੱਗੀ ਹੋਈ ਹੈ, ਜਦੋਂ ਵੈਕਸੀਨੇਟ ਵੈਕਸੀਨੇਸ਼ਨ ਵਾਲਾ ਚਾਰਟ ਹੈ।
ਓਕੇ, ਇਹ ਲਿਖਿਓ ਜੀ ਇੱਕ ਮਿੰਟ,
ਹਾਂਜੀ,
ਤੁਸੀਂ ਬੋਲ ਕੇ ਦੱਸੀ ਚੱਲੋ, ਇਹਨੂੰ ਇੱਥੇ ਰੱਖ ਲਓ। ਹਾਂਜੀ, ਹਾਂ
ਜਦੋਂ ਪਪੀ ਦਸ ਤੋਂ ਬਾਰਾਂ ਹਫ਼ਤੇ ਦਾ ਹੋ ਜਾਏ ਤਾਂ ਉਹਨੂੰ rabies vaccine ਲੱਗ ਜਾਂਦੀ ਹੈ।
ਹਾਂ,
ਇਹ ਐਂਟੀ rabies ਵੈਕਸੀਨੇਸ਼ਨ ਹੈ, ਤਾਂ ਕਿ ਫਿਰ ਜਿਹੜਾ ਕੋਈ ਕੁੱਤਾ ਜੇ ਵੱਢ ਵੀ ਲਏ ਤਾਂ ਉਹਦੇ ਬਾਅਦ ਸਾਨੂੰ ਕਰਾਉਣੀ ਤਾਂ ਚਾਹੀਦੀ ਹੈ, ਬਟ ये वाली वैक्सीनेशन भी उनको प्रोटेक्ट करती है, एंटी rabies vaccine.
ਓਕੇ, ਹੂੰ, ਓਕੇ, ਠੀਕ ਹੈ ਜੀ।
और ये एनुअल भी लगती है, फिर हर साल में लगा लेनी चाहिए।
ਅੱਛਾ ਜੀ,
अकेले जानवरों को नहीं, हम इंसानों को भी लगा लेनी, जैसे हम
ਠੀਕ ਆ। ਪੱਪੀ ਨੂੰ ਤਿੰਨ ਵੈਕਸੀਨ ਲੱਗਦੀਆਂ ਇੱਦਾਂ ਛੇ?
ये हाँ जी, ये उनकी एज है ये वैक्सीनेशन का ये।
ਓਕੇ, ਜਦੋਂ ਛੇ ਤੋਂ ਅੱਠ ਵੀਕ ਦਾ ਹੋ ਗਿਆ।
हाँ जी, ता अ, ये बीमारियां लिखी हैं, उन बीमारियों के हिसाब से वो वैक्सीनेशन।
ਤੇ ਇਹਦਾ ਨਾਮ ਕੀ ਆ ਵੈਕਸੀਨ ਦਾ? ਓਕੇ, ਵੀ ਇਹਦੇ ਹਿਸਾਬ ਨਾਲ ਡਾਕਟਰ ਸਾਹਿਬ ਲਗਾਉਂਦੇ ਆ ਨਾ।
हाँ जी। हाँ जी,
ਠੀਕ ਹੈ ਜੀ, ਇਹ ਤਿੰਨ ਵੈਕਸੀਨ ਹੋ ਗਈਆਂ। ਜਦੋਂ ਅਡਲਟ ਹੋ ਗਿਆ ਪੱਪੀ, ਉਸ ਤੋਂ ਬਾਅਦ?
ਦਾ ਉਹਦੇ ਬਾਅਦ ਆਹ ਵਾਲੀ लगती है।
ਠੀਕ ਹੈ ਜੀ, ਇਹ ਹਰ ਸਾਲ
ये हर साल लगनी चाहिए। rabies हर साल लगती है, जब कुत्ता बड़ा भी हो जाए तो भी हर साल लग।
ਬੜਾ ਹੋ ਜਾਏ ਤਾਂ ਵੀ ਹਰ ਸਾਲ ਲੱਗੂਗੀ ਉਹ, ਪਰ ਉਹ ਤੋਂ ਬਚਾ ਰੱਖਿਆ ਜਾ ਸਕਦਾ।
हाँ जी। हाँ जी,
ਠੀਕ ਆ। ਇੱਦਾਂ ਇਹਦੇ ਚ ਹੁੰਦਾ distemper ਦੀ ਗੱਲ ਕਰਦੇ ਆ, ਉਹ ਤੋਂ ਬਚਾਅ ਵਾਸਤੇ ਕੀ ਕਰਨਾ ਪੈਂਦਾ ਜੇ ਆਪਾਂ ਪੱਪੀ ਨੂੰ ਬਚਾ ਕੇ ਰੱਖਣਾ ਉਹ ਤੋਂ?
उसकी भी वैक्सीनेशन ही है।
ਉਹ
Distemper का कोई इलाज तो है नहीं, तो उसकी पहले आपको वो वायरस है, तो उस वायरस से जिस तरह से अगर कोई गंदगी में ज़्यादा रह रहा है या कोई कुत्ता ऑलरेडी distemper से जूझ रहा है तो उसके पास रहने से वो फैल सकता है।
ਹੈ ਨਹੀਂ। ਵੈਸੇ ਕਾਰਨ ਕੀ ਹੁੰਦੇ ਆ ਇਹਦੇ? ਮਤਲਬ ਦੂਸਰੇ ਡੌਗ ਕੇ ਪਾਸ ਚਲਾ ਜਾਂਦਾ ਹੈ।
हाँ जी, तो बस मेन उसका यही कि हमें छोटेपन में ही उसकी वैक्सीनेशन कर देनी पपी को ही।
ਠੀਕ ਹੈ, ਠੀਕ ਹੈ। ਇਹ ਇੱਕ ਅਮ, ਜੀ, ਇੱਕ ਹੋਰ ਗੱਲ ਕਰਦੇ ਤੁਸੀਂ ਕੀ ਹੈਪੇਟਾਈਟਸ ਦੀ ਗੱਲਬਾਤ, ਉਹ ਉਹਦੇ ਹੈਪੇਟਾਈਟਸ ਦੇ ਬਾਰੇ ਥੋੜਾ ਦੱਸੋ, ਉਹ ਉਹਦੇ ਚ ਹੁਣ ਕੀ ਹੋਣ ਦੇ ਕਾਰਨ ਕੀ ਹੁੰਦੇ ਆ?
सेवन इन वन। हाँ जी, H P P उसकी भी D H P P I vaccination ही है।
ਹੂੰ, ਅੱਛਾ ਜੀ,
ये देखो, ये इसी वैक्सीनेशन से सारे प्रोटेक्ट।
ਠੀਕ,
हेपेटाइटिस से उसका लीवर ज़्यादा ख़राब हो जाता है, तो ये वैक्सीनेशन से उसे बचाया जा सकता है।
ਓਕੇ। ਤੇ ਇਹ ਤਾਂ ਉਹਦੇ ਬਚਾਅ ਦੇ ਹੋ ਗਈ ਗੱਲ ਹੈ ਨਾ।
हाँ जी,
ਤੇ ਅ, ਇਹ ਕਿਹੜੇ ਕਾਰਨਾਂ ਕਰਕੇ ਹੋ ਜਾਂਦੀ ਹੈ ਇਹ ਜਿਹੜੀ ਹੈਪੇਟਾਈਟਸ?
ਵਾਇਰਸ।
ਵਾਇਰ, ਇਹ ਵੀ ਵਾਇਰਸ ਆ।
हाँ जी, ज़्यादा वायरस वाली बीमारियाँ खतरनाक होती हैं।
ਠੀਕ ਹੈ, ਠੀਕ ਹੈ। ਹੋਰ ਆਪਾਂ ਕੀ ਜਾਣਕਾਰੀ ਦੇਣੀ ਇਸ ਸਟਾਲ ਤੇ ਇਸ ਤੋਂ ਇਲਾਵਾ?
पर और हम डिवॉर्मिंग के बारे में बोल रहे हैं और टॉक्सिसिटी, जैसे अब कुत्तों को ये चीज़ें खिलानी है, ये नहीं खिलानी है।
ਅੱਛਾ, ਆਹ ਕੇਲਾ ਦੇ ਸਕਦੇ ਆ, ਗ੍ਰੇਪਸ ਕੀ ਹੈ,
हाँ जी,
ਬਲੂਬੇਰੀਜ਼
ब्लूबेरी।
ਬਲੂਬੇਰੀਜ਼ ਇਹ ਦੇ ਸਕਦੇ ਆ, ਗਾਜਰ ਦੇ ਸਕਦੇ ਆ, ਕੀਵੀਜ਼ ਇਹ ਵੀ ਦੇ ਸਕਦੇ ਆ।
हाँ जी। हाँ जी,
ਉਸ ਤੋਂ ਬਾਅਦ ਕੀ ਆ, ਪੰਪਕਿਨ ਇਹ ਦੇ ਸਕਦੇ, ਕੱਦੂ, ਪੀਲਾ ਕੱਦੂ, ਠੀਕ ਆ ਜੀ, ਇਹ ਦੇ ਸਕਦੇ ਆ।
कद्दू कद कद्दू हाँ हाँ जी,
ਜਿਹੜੀਆਂ ਚੀਜ਼ਾਂ ਅਵੋਇਡ ਕੀਤੀਆਂ ਨੇ, ਐਵਾਕਾਡੋ ਨਹੀਂ ਦੇਣਾ, ਮਸ਼ਰੂਮ ਨਹੀਂ ਦੇਣਾ, ਇਹ ਕੀ ਆ?
ਐਵੋਕਾਡੋ, ਯੀਸਟ ਯੀਸਟ ਬ੍ਰੈਡ ਵਗੈਰਾ ਜਿਹੜੀ
ਓਕੇ,
ਬ੍ਰੈਡ ਵਗੈਰਾ ਜ਼ਿਆਦਾ ਨਹੀਂ ਦੇਣੀ।
ਜਿਹਦੇ 'ਚ ਜ਼ਿਆਦਾ ਯੀਸਟ ਹੋਵੇ, ਜਿਹੜੀ ਜ਼ਿਆਦਾ
ਅੱਛਾ, ਬ੍ਰੈਡ ਦੇਣਾ ਨਹੀਂ,
हाँ,
ਫਰਮੈਂਟਡ ਚੀਜ਼ ਹੋ ਗਈ ਨਾ, ਜਿਹੜੀ ਜਿਹੜੀ ਬਾਸੀ ਬੇਹੀ ਚੀਜ਼ ਹੋ ਗਈ, ਉਹ ਨਹੀਂ ਦੇਣੀ ਜ਼ਿਆਦਾ।
ਓਕੇ, ਬੇਹੀ ਚੀਜ਼ ਨਹੀਂ ਦੇਣੀ, ਤਾਜ਼ਾ ਦੇ ਸਕਦਾ ਬ੍ਰੈਡ। ਓਨੀਅਨ ਨਹੀਂ ਦੇਣਾ ਤੇ ਰਾ ਫਿਸ਼
ਕੱਚੀ ਮੱਛੀ।
ਕੱਚੀ ਮੱਛੀ,
ਕੱਚੀ ਮੱਛੀ ਨਹੀਂ ਦੇਣੀ। ਓਕੇ, ਠੀਕ ਆ ਜੀ।
ਤੇ ਇੱਕ ਸਾਨੂੰ ਡਰਾਈ ਡਰਾਈ ਫਰੂਟਸ ਨਹੀਂ ਦੇਣੇ ਚਾਹੀਦੇ dogs ਨੂੰ।
ਡਰਾਈ।
ਹਾਂਜੀ, ਡਰਾਈ ਫਰੂਟ, ਅੱਛਾ
ਡਰਾਈ ਫਰੂਟਸ ਨਹੀਂ ਦੇਣੇ ਚਾਹੀਦੇ ਡੌਗਸ ਨੂੰ ਤੇ ਗ੍ਰੇਪਸ ਨਹੀਂ ਦੇਣੇ ਚਾਹੀਦੇ,
ਇੱਕ ਸਕਿੰਟ। ਹਾਂਜੀ, ਡਰਾਈ ਫਰੂਟ ਨਹੀਂ ਦੇਣੇ ਚਾਹੀਦੇ।
ਜਮਾਂ ਨਹੀਂ ਦੇਣੇ ਚਾਹੀਦੇ। ਜੇ ਤੁਸੀਂ ਦੇ ਰਹੇ ਹੋ ਤਾਂ ਉਹ ਭਿਗੋ ਕੇ ਦਿਓ, ਰਾਤੀ ਭਿਗੋ ਕੇ ਫਿਰ ਦੇ ਦਿਓ।
ਓਕੇ, ਹਾਂਜੀ, ਠੀਕ ਹੈ।
ਹਾਂਜੀ
ਮਤਲਬ ਉਹਨੂੰ ਭਿਗੋ ਕੇ ਦੇ ਸਕਦੇ ਜੇ ਆਪਾਂ ਡਰਾਈ ਫਰੂਟ ਦੇਣਾ।
ਹਾਂਜੀ ਹਾਂਜੀ ਗ੍ਰੇਪਸ ਬਿਲਕੁਲ ਨਹੀਂ ਦੇਣੇ।
ਇੱਕ ਗ੍ਰੇਪਸ ਅਵਾਇਡ ਹੈ।
ਉਹਦੇ ਨਾਲ ਕੀ ਹੁੰਦਾ, ਕਿਡਨੀ ਇਫੈਕਟਡ ਹੋ ਜਾਂਦੀ ਹੈ ਤੇ ਕਿਡਨੀ ਅੱਗੇ ਜਾ ਕੇ ਤੁਹਾਨੂੰ ਜਿਹੜਾ ਤੁਹਾਡਾ ਕੁੱਤਾ ਹੈ, ਮਤਲਬ ਉਹਦੀ ਕਿਡਨੀ ਖਰਾਬ ਹੋ ਜੂਗੀ, ਉਹਨੂੰ ਉਲਟੀਆਂ ਲੱਗ ਜਾਣਗੀਆਂ, ਫਿਰ ਉਹਨੂੰ ਡਾਇਲਿਸਿਸ ਤੇ ਪਾਉਣਾ ਪੈਂਦਾ।
ਓਕੇ, ਹੋ
ਹਾਂਜੀ, ਤੇ ਸਾਡੇ ਹਸਪਤਾਲ 'ਚ ਡਾਇਲਿਸਿਸ ਵੀ ਅਵੇਲੇਬਲ ਹੈ ਵੈਸੇ, ਬਟ ਇਹ ਚੀਜ਼ ਆਪਾਂ ਪਹਿਲਾਂ ਹੀ ਅਗਵਾ ਕਰ ਰਹੇ ਹਾਂ ਜਾਨਵਰਾਂ ਦੇ ਮਤਲਬ ਮਾਲਕਾਂ ਨੂੰ ਕਿ ਤੁਸੀਂ ਇਹ ਚੀਜ਼ ਨਹੀਂ ਕਰਨੀ ਆਪਣੇ ਜਾਨਵਰਾਂ ਤੋਂ, ਮਤਲਬ ਬਿਮਾਰੀ ਤੋਂ ਬਚਾਉਣ ਤੱਕ।
ਠੀਕ ਹੈ, ਬਚਾਉਣ ਵਾਸਤੇ।
ਇੱਕ ਹੋਰ ਹੈ, ਇਹ
ਆਹੋ, ਕੀ ਦਿਖਾ ਰਹੇ ਹੋ ਤੇ ਕੀ ਲੱਗਿਆ ਆਹ ਉਹ ਵਾਲਾ ਡੀਵਾਰਮਿੰਗ ਦੀ।
ਇਹ ਉਹੀ ਚੀਜ਼ ਹੈ ਕਿ ਕਿਹੜੀ ਚੀਜ਼ਾਂ ਨਹੀਂ ਦੇਣੀਆਂ।
ਓਕੇ
ਇੱਕ ਹੁੰਦੀ ਹੈ ਡੀਵਰਮਿੰਗ, ਉਹਦਾ ਸਕੇਡਿਊਲ ਵੀ ਹੈਗਾ ਸਾਡੇ ਕੋਲ।
ਓਕੇ, ਡੀਵਾਰਮਿੰਗ ਦਾ ਕੀ ਸ਼ਡਿਊਲ ਆ, ਉਹ ਵੀ ਦੱਸ ਦਿਓ।
ਹਾਂਜੀ, ਜਿਵੇਂ ਤੁਹਾਡਾ ਜਿਹੜਾ ਜਾਨਵਰ ਹੈ, ਕੁੱਤਾ ਹੈ ਤੁਹਾਡੇ ਕੋਲ, ਉਹ ਹੋ ਗਿਆ ਦੋ ਮਹੀਨੇ ਤੋਂ ਦੋ ਮਹੀਨੇ ਤੋਂ ਡੀਵਰਮਿੰਗ ਆਪਾਂ ਸ਼ੁਰੂ ਕਰਦੇ ਹਾਂ।
ਓਕੇ
ਦੋ ਮਹੀਨੇ ਆਪਾਂ ਪਹਿਲਾਂ ਉਹਦਾ ਭਾਰ ਕਰਦੇ ਹਾਂ, ਭਾਰ ਕਿੰਨਾ, ਜਿੰਨਾ ਭਾਰ ਉਹਦੇ ਅਕੋਰਡਿੰਗ ਉਹਦਾ ਡੀਵਰਮਿੰਗ ਦੀ ਦਵਾਈ ਹੁੰਦੀ ਹੈ।
ਓਕੇ,
ਉਹਦੇ ਬਾਅਦ ਆਪਾਂ ਕੀ ਕਰਦੇ ਹਾਂ, ਜਿਹੜੀ ਦਵਾਈ ਹੈ ਉਹ ਪੰਦਰਾਂ ਦਿਨ ਬਾਅਦ ਰਿਪੀਟ ਹੁੰਦੀ ਹੈ।
ਹੂੰ,
ਪੰਦਰਾਂ ਦਿਨ ਬਾਅਦ ਰਿਪੀਟ ਕਰਕੇ ਫਿਰ ਉਹ ਤਿੰਨ ਇੱਕ ਮਹੀਨੇ ਬਾਅਦ ਰਿਪੀਟ ਕਰਨੀ ਹੈ, ਫਿਰ ਛੇ ਛੇ ਮਹੀਨੇ ਬਾਅਦ, ਜਦੋਂ ਤੱਕ ਤੁਹਾਡੇ ਕੋਲ ਕੁੱਤਾ ਹੈ, ਛੇ ਛੇ ਮਹੀਨੇ ਬਾਅਦ ਹਰ ਵਾਰੀ ਤੁਸੀਂ ਉਹਦੀ ਡੀਵਰਮਿੰਗ ਕਰਨੀ ਹੈ, ਤਾਂ ਕਿ ਪੇਟ 'ਚ ਕੀੜੇ ਨਾ ਰਹਿਣ ਉਹਦੇ ਤੇ ਕੋਈ ਬਿਮਾਰੀ ਨਾ ਰਹੇ, ਖੂਨ ਦੀ ਘਾਟ ਨਾ ਹੋਵੇ, ਨਾ ਉਹ ਕਮਜ਼ੋਰ ਹੋਵੇ, ਜੇ ਉਹਦੀ ਗਰੋਥ ਹੈ ਜਿਹੜੀ ਉਹ ਪ੍ਰੋਪਰ ਹੋਵੇ।
ਓਕੇ, ਠੀਕ ਹੈ ਜੀ।
ਹਾਂਜੀ,
ਇਹ ਡੀਵਾਰਮਿੰਗ ਦੀ ਗੱਲਬਾਤ ਹੋ ਗਈ। ਇੱਕ ਤੁਸੀਂ ਹੋਰ ਕਹਿੰਦੇ ਸੀਗੇ, ਅੱਛਾ ਇੱਕ ਹੋਰ ਹੈ, ਬ- ਕਈ ਵਾਰੀ ਨਾ ਇਰੀਟੇਟ ਹੁੰਦਾ ਹੁੰਦਾ ਜ਼ਿਆਦਾ, ਉਹਦੇ ਬਾਰੇ ਤੁਸੀਂ ਦੱਸ ਸਕਦੇ ਵੀ ਉਹਦੇ ਉਹਨੂੰ ਕਿਵੇਂ ਆਪਾਂ ਫਰੈਂਡਲੀ ਕਰ ਸਕਦੇ ਇਰੀਟੇਟ ਹੋਣ ਦਾ?
ਦੇਖੋ ਜਿਹੜਾ ਜਾਨਵਰ ਹੈ, ਇਰੀਟੇਟ ਉਦੋਂ ਹੁੰਦਾ ਜਦੋਂ ਤੁਸੀਂ ਉਹ ਜਾਨਵਰ ਰੱਖਿਆ ਪਰ ਤੁਸੀਂ ਉਹਦੀ ਦੇਖਭਾਲ ਨਹੀਂ ਕਰ ਰਹੇ ਹੋ।
ਹੂੰ,
ਕਈ ਕਈ ਵਾਰ ਕੀ ਹੁੰਦਾ ਕਿ ਲੋਕਾਂ ਨੇ ਜਾਨਵਰ ਪਾਲਿਆ ਹੁੰਦਾ, ਬਟ ਜਿਹੜਾ ਓਨਰ ਹੁੰਦਾ ਜਿਹਨੇ ਉਹ ਰੱਖਿਆ, ਉਹ ਉਹਦੀ ਦੇਖਭਾਲ ਨਹੀਂ ਕਰ ਰਿਹਾ। ਉਹਨਾਂ ਨੇ ਉਹਨਾਂ ਨੇ ਇੱਕ ਬੰਦਾ ਰੱਖ ਲਿਆ ਤੇ ਉਹ ਉਹਦੀ ਦੇਖਭਾਲ ਕਰ ਰਿਹਾ, ਤੇ ਤੁਹਾਡੀ ਇੰਟਰੈਕਸ਼ਨ ਨਹੀਂ ਹੈਗੀ ਤੁਹਾਡੇ ਜਾਨਵਰ ਨਾਲ ਨਹੀਂ, ਤਾਂ ਫਿਰ ਜਨਰਲੀ ਫਿਰ ਓਨਰਾਂ ਦੀ ਇਹ ਕੰਪਲੇਨ ਆਉਂਦੀ ਹੈ ਕਿ ਜਿਹੜਾ ਜਾਨਵਰ ਹੈ ਉਹ ਸਾਨੂੰ ਦੇਖ ਕੇ ਇਰੀਟੇਟ ਜਿਹਾ ਹੁੰਦਾ ਹੈ ਕਿ ਸਾਡੇ ਨਾਲ ਪ੍ਰੋਪਰ ਖੇਡਦਾ ਨਹੀਂ ਹੈਗਾ ਤੇ ਸਾਨੂੰ ਦੇਖ ਕੇ ਖਿੱਚਦਾ ਹੈਗਾ।
ਠੀਕ ਹੈ, ਓਕੇ, ਹਾਂ ਹਾਂ, ਹੂੰ
ਤਾਂ ਇਹ ਜਿਹੜੀ ਪ੍ਰੋਬਲਮ ਹੈ, ਬਿਹੇਵੀਅਰਲ ਪ੍ਰੋਬਲਮ ਹੈ। ਤੁਸੀਂ ਉਹਦੇ ਨਾਲ ਪ੍ਰੋਪਰ ਇੰਟਰੈਕਟ ਕਰੋ, ਉਹਨੂੰ ਸਵੇਰੇ ਸੈਰ ਤੇ ਲੈ ਜਾਓ, ਉਹਨੂੰ ਖਾਣਾ ਤੁਸੀਂ ਆਪੇ ਪਾਓ ਤੇ ਸ਼ਾਮ ਨੂੰ ਸੈਰ ਤੇ ਲੈ ਜਾਓ, ਇਹ ਚੀਜ਼ ਪ੍ਰੋਬਲਮ ਆਊਗੀ ਨਹੀਂ ਫਿਰ ਕਦੇ।
ਹੂੰ। ਜਿਵੇਂ ਆਪਾਂ ਨੇ ਵਧੀਆ ਅਟੈਚਮੈਂਟ ਕਰਨੀ ਹੈ ਡੌਗ ਦੇ ਨਾਲ, ਉਹ ਉਹ- ਉਹਦੇ ਬਾਰੇ ਹੋਰ ਕੀ ਕਰ ਸਕਦੇ ਆਪਾਂ?
ਹਾਂਜੀ, ਅਟੈਚਮੈਂਟ ਵਧੀਆ ਕਰ। ਬਸ ਇਹੀ, ਸਵੇਰੇ ਸ਼ਾਮੀ ਤੁਸੀਂ ਵਾਕ ਤੇ ਲੈ ਕੇ ਜਾਣਾ ਉਹਨੂੰ ਤੇ ਆਪਣੇ ਹੱਥ ਨਾਲ ਉਹਨੂੰ ਖਾਣਾ ਖਵਾਉਣਾ, ਮਤਲਬ ਖਾਣਾ ਤੁਸੀਂ ਆਪੇ ਪਾਣਾ ਉਹਨੂੰ ਉਹਦੇ ਬਾਉਲ 'ਚ ਨਾ, ਤੇ ਪਾਣੀ ਵੀ ਆਪੇ ਪਾਣਾ, ਤੇ ਤੁਹਾਡੀ ਅਟੈਚਮੈਂਟ ਹੋਊਗੀ ਤੇ ਉਹਦੇ ਨਾਲ ਫਿਰ ਜਿਹੜਾ ਉਹ ਬਿਹੇਵੀਅਰ ਹੈ, ਜਿਹੜਾ ਖਿੱਚਪਨ ਹੈ, ਉਹ ਨਹੀਂ ਰਹੂਗਾ।
ਓਕੇ, ਠੀਕ ਹੈ, ਓਕੇ, ਉਹ ਨਹੀਂ ਰਹੂਗਾ।
ਹਾਂਜੀ।
ਠੀਕ ਹੈ ਜੀ, ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਸਤਿ ਸ਼੍ਰੀ ਅਕਾਲ।